ਇੱਕ ਕਿਲੋ ਚੌਲ ਪੈਦਾ ਕਰਨ ਦੇ ਲਈ ਲਗਭਗ ਤਿੰਨ ਹਜ਼ਾਰ ਲੀਟਰ ਦੇ ਕਰੀਬ ਪਾਣੀ ਜਿਹੜਾ ਸਾਡਾ ਲੱਗ ਜਾਂਦਾ ਗਾ। ਖਾਸ ਕਰਕੇ ਮਾਲਵਾ ਬੈਲਟ ਦੇ ਵਿੱਚੋਂ ਜ਼ਿਆਦਾਤਰ ਬਲਾਕ ਆ ਜਿਹੜੇ ਉਹ ਰੈੱਡ ਜ਼ੋਨ ਦੇ ਵਿੱਚ ਡਿਕਲੇਅਰ ਹੋ ਗਏ ਆ। ਐਸੇ ਹਾਲਾਤ ਦੇ ਨਾਲ ਜਿਹੜਾ ਸਾਡਾ ਪਾਣੀ ਥੱਲੇ ਜਾਂਦਾ ਰਿਹਾ, ਅਸੀਂ ਨਾ ਸੰਭਲੇ, ਉਹ ਦਿਨ ਦੂਰ ਨਹੀਂ ਵੀ ਜਦੋਂ ਪੰਜਾਬ ਦੇ ਵਿੱਚ ਰਾਜਸਥਾਨ ਵਰਗਾ ਮਾਹੌਲ ਬਣ ਸਕਦਾ ਗਾ। ਵੀ ਜੇ ਵੀਹ ਜੂਨ ਤੋਂ ਝੋਨਾ ਲਾਉਂਦੇ ਆ ਤਾਂ ਸਾਡਾ ਪਾਣੀ ਦਾ ਲੈਵਲ ਆ ਜਿਹੜਾ ਉਹ ਬਹੁਤਾ ਥੱਲੇ ਨਹੀਂ ਜਾਂਦਾ ਗਾ। ਜੇ ਅਸੀਂ ਉਹ ਤੋਂ ਅਗੇਤਾ ਲਾਉਂਦੇ ਆਂਗੇ, ਦਸ ਜੂਨ ਤੋਂ ਜਾਂ ਉਦੋਂ ਪਹਿਲਾਂ ਲਾਉਂਦੇ ਆਂਗੇ, ਜਾਂ ਜਿਵੇਂ ਪਹਿਲਾਂ ਮਈ ਦੇ ਵਿੱਚ ਲਾਉਣ ਲੱਗ ਜਾਂਦੇ ਸੀਗੇ ਲੋਕ, ਤਾਂ ਉਦੋਂ ਸਾਡਾ ਪਾਣੀ ਦਾ ਲੈਵਲ ਆ ਬਹੁਤ ਜ਼ਿਆਦਾ ਥੱਲੇ ਜਾਂਦਾ ਸੀਗਾ। ਇਹ ਹਰੇਕ ਸਾਲ ਮਤਲਬ ਅੰਦਾਜ਼ਨ ਫੁੱਟ, ਡੇਢ ਫੁੱਟ, ਦੋ ਫੁੱਟ ਦੇ ਕਰੀਬ ਪਾਣੀ ਥੱਲੇ ਚਲਾ ਜਾਂਦਾ, ਜੋ ਡਾਟਾ ਯੂਨੀਵਰਸਿਟੀ ਦਾ ਡਾਟਾ ਹੈਗਾ।
ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਸੋ ਲਗਾਤਾਰ ਤੁਸੀਂ ਖਬਰਾਂ ਦੇਖ ਰਹੇ ਹੋਵੋਗੇ ਪੰਜਾਬ ਦੇ ਪਾਣੀਆਂ ਨੂੰ ਲੈ ਕੇ, ਔਰ ਖਾਸ ਕਰਕੇ ਪੰਜਾਬ ਦੇ ਧਰਤੀ ਹੇਠਲੇ ਪਾਣੀ ਦੀ ਗੱਲ ਕੀਤੀ ਜਾਵੇ ਤਾਂ ਇਹ ਵੀ ਖਬਰਾਂ ਸੁਣਨ ਦੇ ਵਿੱਚ ਆਈਆਂ ਸੀ ਕਿ ਧਰਤੀ ਹੇਠਲਾ ਜਿਹੜਾ ਪੰਜਾਬ ਦਾ ਪਾਣੀ ਹੈ ਉਹ ਘਟਦਾ ਜਾ ਰਿਹਾ ਤੇ ਬਹੁਤ ਸਾਰੇ ਅਜਿਹੇ ਏਰੀਆ ਵੀ ਨੇ ਜਿਨ੍ਹਾਂ ਦੇ ਵਿੱਚ ਡਾਰਕ ਜ਼ੋਨ ਘੋਸ਼ਿਤ ਵੀ ਕੀਤੇ ਜਾ ਚੁੱਕੇ ਨੇ। ਔਰ ਪੰਜਾਬ ਦੇ ਪਾਣੀ ਹੈ ਜਿਹੜੇ ਉਹ ਡੂੰਘੇ ਕਿਉਂ ਹੋਏ ਨੇ ਔਰ ਇਸ ਦੇ ਨਾਲ ਕਿਸਾਨੀ ਕਿਵੇਂ ਰਿਲੇਟਡ ਹੈ, ਇਹਦੇ ਬਾਰੇ ਵੀ ਅਸੀਂ ਗੱਲਬਾਤ ਕਰਾਂਗੇ ਕਿ ਪਾਣੀ ਹੈ ਜਿਹੜਾ ਉਹ ਕਿਵੇਂ ਘਟਿਆ ਹੈ ਤੇ ਸਾਡੇ ਕੋਲ ਜਿਹੜਾ ਪਰਿਆਪਤ ਪਾਣੀ ਹੈ ਜਿਹੜਾ ਧਰਤੀ ਹੇਠਲਾ ਉਹ ਕਿੰਨੇ ਚਿਰ ਦਾ ਬਚਿਆ ਹੈ ਤੇ ਕਿਸ ਤਰ੍ਹਾਂ ਅਸੀਂ ਉਸ ਨੂੰ ਸੰਭਾਲ ਸਕਦੇ ਹਾਂ। ਸਾਡੇ ਨਾਲ ਇਸ ਵੇਲੇ ਮੁੱਖ ਖੇਤੀਬਾੜੀ ਅਫਸਰ ਗੁਰਦੀਪ ਸਿੰਘ ਜੀ ਮੌਜੂਦ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you ਜੀ, thank you very much.
Sir, ਜਿਸ ਤਰੀਕੇ ਦੇ ਨਾਲ ਪਾਣੀਆਂ ਦੀ ਗੱਲ ਚੱਲਦੀ ਪਈ ਹੈ, ਪਹਿਲਾਂ ਦੱਸੋ ਕਿ ਪੰਜਾਬ ਦਾ ਪਾਣੀ ਵਾਕਈ ਦੇ ਵਿੱਚ ਬਹੁਤ ਲੈਵਲ ਡਾਊਨ ਆ ਚੁੱਕਿਆ ਹੈ?
ਹਾਂ ਬਿਲਕੁਲ ਜੀ, ਜਿਵੇਂ ਆਪਾਂ ਦੇਖਦੇ ਹੈਗੇ ਆਮ ਤੌਰ 'ਤੇ ਬਈ ਜਿਹੜਾ ਪੰਜਾਬ ਦਾ ਪਾਣੀ ਹੈ, ਜੇ ਆਪਾਂ ਪਿਛਲੇ ਸਮੇਂ ਦੀ ਗੱਲ ਕਰੀਏ, ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ, ਪੈਂਤੀ ਸਾਲ ਪਹਿਲਾਂ ਦੀ ਗੱਲ ਕਰੀਏ, ਤਾਂ ਪਾਣੀ ਦਾ ਪੱਧਰ ਸਾਡਾ ਬਹੁਤ ਉੱਚਾ ਹੁੰਦਾ ਸੀ, ਉੱਪਰ ਹੀ ਹੁੰਦਾ ਸੀ। ਮੋਟਰਾਂ ਸਾਡੀਆਂ ਇੰਜਣਾਂ ਨਾਲ ਚੱਲਦੇ ਹੁੰਦੇ ਸੀਗੇ, ਆਮ ਆਪਣੇ ਮਤਲਬ ਉੱਪਰ ਹੀ ਬੋਰ ਪਏ ਹੁੰਦੇ ਸੀਗੇ। ਅਤੇ ਪਰ ਹੁਣ ਦਿਨੋਂ ਦਿਨ ਜਿਹੜਾ ਸਾਡਾ ਪਾਣੀ ਦਾ ਲੈਵਲ ਥੱਲੇ ਜਾ ਰਿਹਾ ਗਾ, ਜਿਹੜੀਆਂ ਸਾਡੀਆਂ ਮੋਟਰਾਂ ਨੇ ਉਹ ਡੂੰਘੀਆਂ ਆਪਾਂ ਕਰੀ ਜਾ ਰਹੇ ਹਾਂ। ਹਰੇਕ ਸਾਲ ਆਪਾਂ ਨੂੰ ਇਹ ਹੁੰਦਾ ਵੀ ਆਪਾਂ ਯਾਰ ਹਰੇਕ ਉਹਦੇ ਵਿੱਚ ਹਰੇਕ ਟੋਟਾ ਪਾ ਕੇ ਮੋਟਰ ਹੋਰ ਨੀਵੀਂ ਕਰ ਦਈਏ, ਅਤੇ ਸਮਰਸੀਬਲ ਲੱਗ ਗਏ ਹੈਗੇ, ਪਾਣੀ ਦਾ ਲੈਵਲ ਸਾਡਾ ਦਿਨੋਂ ਦਿਨ ਥੱਲੇ ਜਾ ਰਿਹਾ, ਜਿਹੜਾ ਸਾਡੇ ਪੰਜਾਬ ਲਈ ਬੜੀ ਵੱਡੀ ਖਤਰੇ ਦੀ ਨਿਸ਼ਾਨੀ ਹੈਗੀ। ਅਤੇ ਜੇ ਐਸੇ ਹਾਲਾਤ ਦੇ ਨਾਲ ਜਿਹੜਾ ਸਾਡਾ ਪਾਣੀ ਥੱਲੇ ਜਾਂਦਾ ਰਿਹਾ, ਅਸੀਂ ਨਾ ਸੰਭਲੇ, ਜੇ ਅਸੀਂ ਆਪਣੀ ਜ਼ਿੰਮੇਵਾਰੀ ਨੂੰ ਨਾ ਸਮਝਿਆ, ਤਾਂ ਉਹ ਦਿਨ ਦੂਰ ਨਹੀਂ ਵੀ ਜਦੋਂ ਪੰਜਾਬ ਦੇ ਵਿੱਚ ਰਾਜਸਥਾਨ ਵਰਗਾ ਮਾਹੌਲ ਬਣ ਸਕਦਾ ਗਾ। ਅਸੀਂ ਪਾਣੀ ਨੂੰ ਤਰਸਾਂਗੇ, ਅਸੀਂ ਜ਼ਿੰਮੇਵਾਰੀ ਸਮਝੀਏ, ਪਾਣੀ ਦੀ ਬੱਚਤ ਕਰਨ ਦੇ ਲਈ ਜਿੰਨੇ ਬਣਦੇ ਆ ਉਪਰਾਲੇ ਕਰੀਏ, ਆਪਣੇ ਵੱਲੋਂ ਬਣਦਾ ਯੋਗਦਾਨ ਪਾਈਏ। ਇਹ ਹਰ ਇੱਕ ਸਰਕਾਰ ਦੀ, ਮਹਿਕਮੇ ਦੀ ਔਰ ਹਰ ਇੱਕ ਆਮ ਆਦਮੀ ਦੀ, ਹਰ ਇੱਕ ਕਿਸਾਨ ਦੀ ਜ਼ਿੰਮੇਵਾਰੀ ਬਣਦੀ ਹੈ। ਹਰ ਇੱਕ ਬੰਦਾ ਆਪਣੀ ਜ਼ਿੰਮੇਵਾਰੀ ਸਮਝੇ ਤਾਂ ਹੀ ਅਸੀਂ ਜਿਹੜਾ ਪਾਣੀ ਦਾ ਪੱਧਰ ਸਾਡਾ ਦਿਨੋਂ ਦਿਨ ਥੱਲੇ ਜਾ ਰਿਹਾ ਉਹਨੂੰ ਅਸੀਂ ਬਚਾ ਸਕਦੇ
ਜਿਵੇਂ ਕਿਸਾਨੀ ਦੀ ਗੱਲ ਕਰੀ ਤਾਂ ਕਿਸਾਨ ਮੋਟਰਾਂ ਜਿਹੜੀਆਂ ਲਗਾਉਂਦੇ ਨੇ, ਮੋਟਰ ਦਾ ਬੋਰ ਹੁੰਦਾ ਆ, ਤਾਂ ਉਹ ਮੋਟਰ ਦਾ ਬੋਰ ਅਸਲ ਦੇ ਵਿੱਚ ਕਿੰਨਾ ਕੁ ਹੁੰਦਾ ਹੈ? ਤੇ ਖਾਸ ਕਰਕੇ ਅ, ਜਦੋਂ ਅਸੀਂ ਕਦੇ ਵੀ ਕਿਸੇ ਨਾਲ ਗੱਲਬਾਤ ਕਰਦੇ ਕਿਸਾਨ ਦੇ ਨਾਲ ਜਾਂ ਉਹਨਾਂ ਨਾਲ ਗੱਲਬਾਤ ਬੋਰ ਦੇ ਬਾਰੇ ਗੱਲ ਕਰਨ ਦੀ ਕੋਸ਼ਿਸ਼ ਕਰਦੇ, ਕਹਿੰਦੇ ਵੀ ਚ- ਕਰਨ ਨੂੰ ਤਾਂ ਬਹੁਤ ਡੂੰਘੇ ਬੋਰ ਹੋਏ ਹੁੰਦੇ ਨੇ, ਲੇਕਿਨ ਪਾਣੀ ਦਾ ਪੱਧਰ ਕੁਝ ਹੋਰ ਹੁੰਦਾ ਹੈ।
ਨਹੀਂ, ਉਹ ਤਾਂ ਇਸ ਤਰ੍ਹਾਂ ਜੀ, ਜਦੋਂ ਆਪਾਂ ਪਾਣੀ ਕੱਢਣਾ ਹੁੰਦਾ ਥੱਲਿਓ ਨਾ, ਆਪਾਂ ਨੂੰ ਉਸ ਲੈਵਲ 'ਤੇ ਰੱਖਣਾ ਪੈਂਦਾ ਗਾ। ਜਿਵੇਂ ਆਪਣੇ ਮੈਂ ਲੁਧਿਆਣੇ ਜ਼ਿਲ੍ਹੇ ਦੀ ਗੱਲ ਕਰਾਂ, ਆਪਣੇ ਬੋਰ ਆਮ ਤੌਰ 'ਤੇ ਤਿੰਨ ਸਾਢੇ ਤਿੰਨ ਸੌ ਫੁੱਟ ਦੇ ਕਰੀਬ ਜਾ ਕੇ ਬੋਰ ਜਾ ਕੇ ਹੁੰਦਾ ਗਾ, ਅਤੇ ਜਿਹੜਾ ਪਾਣੀ ਦਾ ਲੈਵਲ ਆ ਸਾਡਾ, ਜਿਹੜਾ ਪਾਣੀ ਆ ਜਾਂਦਾ, ਪਾਣੀ ਦੀ ਤਹਿ ਹੈਗੀ, ਉਹ ਲਗਭਗ ਇੱਕ ਸੌ ਪੱਚੀ ਤੀਹ ਮੀਟਰ 'ਤੇ, ਇੱਕ ਸੌ ਪੱਚੀ ਤੀਹ ਫੁੱਟ 'ਤੇ ਜਾ ਕੇ ਪਾਣੀ ਸਾਡਾ ਆ ਜਾਂਦਾ ਗਾ। ਅਤੇ ਪਰ ਉਹ ਬੋਰ ਸਾਨੂੰ ਡੂੰਘਾ ਕਰਨਾ ਪੈਂਦਾ ਗਾ, ਥੱਲੇ ਕਰਨਾ ਪੈਂਦਾ, ਕਿਉਂਕਿ ਮੋਟਰ ਸਾਡੀ ਪਾਣੀ ਦੇ ਵਿੱਚ ਥੱਲੇ ਪਾਈ ਹੁੰਦੀ ਹੈ ਨਾ, ਚੱਲਦੀ ਹੁੰਦੀ ਹੈਗੀ, ਇਸ ਕਰਕੇ। ਪਰ ਇਹ ਵੀ ਆ ਵੀ ਮਤਲਬ ਜੇ ਆਪਾਂ ਪੁਰਾਣੇ ਸਮੇਂ ਨਾਲ ਕੰਪੇਅਰ ਕਰੀਏ ਤਾਂ ਪਹਿਲਾਂ ਸਾਡਾ ਪਾਣੀ ਦਾ ਲੈਵਲ ਬਹੁਤ ਉੱਪਰ ਹੁੰਦਾ ਸੀਗਾ, ਜਿਹੜਾ ਹੁਣ ਥੱਲੇ ਜਾ ਰਿਹਾ, ਦਿਨੋਂ ਦਿਨ ਜਾ ਰਿਹਾ।
ਯਾਨੀ ਕਿ ਆਪਾਂ ਕੋਈ ਸਪੈਸੀਫਿਕ ਡਾਟਾ ਨਹੀਂ ਦੇ ਸਕਦੇ ਵੀ ਕਿੰਨਾ ਉਸ ਵੇਲੇ ਲੈਵਲ ਸੀਗਾ ਜਾਂ ਹੁਣ ਕਿੰਨਾ ਅੱਗੇ ਜਾ ਸਕਦਾ ਥੱਲੇ ਡਾਊਨ?
ਨਹੀਂ, ਆਪਾਂ ਜਨਰਲੀ ਕਹਿ ਸਕਦੇ ਹਾਂ ਵੀ ਜਿਵੇਂ ਹੁਣ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਸਾਡੀਆਂ ਮੋਟਰਾਂ ਜਿਹੜੀਆਂ ਹੁੰਦੀਆਂ ਸੀ, ਸੱਤਰ ਅੱਸੀ ਫੁੱਟ 'ਤੇ ਪਾਣੀ ਹੁੰਦਾ ਸੀਗਾ। ਹੁਣ ਮਤਲਬ ਇੱਕ ਸੌ ਵੀਹ ਪੱਚੀ ਤੀਹ ਫੁੱਟ 'ਤੇ ਆ ਪਾਣੀ ਦਾ ਹੈਗਾ। ਉਹ ਲੈਵਲ ਤਾਂ ਥੱਲੇ ਗਿਆ ਹੀ ਹੈ, ਉਹ ਤਾਂ ਹੈਗਾ ਡਾਟਾ ਤਾਂ ਇੰਨਾ ਕੁ ਤਾਂ ਹੈਗਾ ਹੀ ਆ।
ਤੇ ਕਿਸਾਨੀ ਦੇ ਵਿੱਚ ਜਿਵੇਂ ਝੋਨਾ ਲਗਾਉਂਦੇ ਨੇ ਕਿਸਾਨ ਨਾ, ਤਾਂ ਅ, ਕੀ ਇਹ ਕਹਿ ਸਕਦੇ ਆ ਵੀ ਕਿ ਝੋਨਾ ਵੀ ਇੱਕ ਕਾਰਨ ਬਣ ਸਕਦਾ ਹੈ ਵੀ ਜਿਸ ਕਰਕੇ ਧਰਤੀ ਹੇਠਲਾ ਪਾਣੀ ਜਿਹੜਾ ਹੋਰ ਡੂੰਘਾ ਹੋਇਆ, ਵੀ ਉਹਨਾਂ ਨੂੰ ਇੱਕ ਡੇਟ ਦਿੱਤੀ ਜਾਂਦੀ ਹੈ ਵੀ ਇਸ ਡੇਟ ਨੂੰ ਤੁਸੀਂ ਝੋਨਾ ਲਗਾਉਣਾ ਹੈ, ਵੀ ਉਹ ਵੀ ਡੇਟਸ ਦੇ ਵਿੱਚ ਅਲਟਰਨੇਟ ਕੀਤਾ ਗਿਆ, ਚੇਂਜਸ ਕੀਤੇ ਗਏ ਨੇ, ਵੀ ਹੋਰ ਲੇਟ ਕੀਤਾ ਗਿਆ ਝੋਨਾ?
ਦੇਖੋ, ਜਿਹੜਾ ਪਾਣੀ ਦਾ ਪੱਧਰ ਸਾਡਾ ਥੱਲੇ ਜਾ ਰਿਹਾ, ਇਹਦੇ ਬਹੁਤ ਫੈਕਟਰ ਹੈਗੇ, ਜਿਹਦੇ ਜਾਣ ਦੇ ਬਹੁਤ ਕਾਰਨ ਹੈਗੇ। ਇਕੱਲਾ ਇੱਕ ਕਿਸੇ ਇੱਕ ਫਸਲ ਨੂੰ ਨਹੀਂ ਕਹਿ ਸਕਦੇ, ਪਰ ਇਹਦੇ ਵਿੱਚ ਇੱਕ ਵੱਡਾ ਫੈਕਟਰ ਝੋਨੇ ਦੀ ਕਾਸ਼ਤ ਵੀ ਇੱਕ ਵੱਡਾ ਫੈਕਟਰ ਹੈ, ਠੀਕ ਆ। ਪਰ ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਜਿਹੜੀ ਆਪਣੀ ਸਾਡੀ ਸਪਰਿੰਗ ਮੇਜ ਦੀ ਆ, ਮੱਕੀ ਹੁਣ ਬੀਜੀ ਗਈ, ਇਹਦੀ ਕਾਸ਼ਤ ਹੁੰਦੀ ਹੈ, ਇਹਦੇ ਵਿੱਚ ਵੀ ਪਾਣੀ ਦੀ ਲਾਗਤ ਬਹੁਤ ਜ਼ਿਆਦਾ ਹੁੰਦੀ ਹੈਗੀ। ਅਤੇ ਦੂਸਰਾ ਸਾਡੇ ਹੋਰ ਇੰਡਸਟਰੀ ਦੇ ਵਿੱਚ ਵੀ ਪਾਣੀ ਦੀ ਲਾਗਤ ਬਹੁਤ ਜ਼ਿਆਦਾ ਹੁੰਦੀ ਹੈਗੀ। ਆਪਾਂ ਕਿਸੇ ਇੱਕ ਚੀਜ਼ ਬਾਰੇ ਨਹੀਂ ਕਹਿ ਸਕਦੇ, ਪਰ ਫਿਰ ਵੀ ਆਪਾਂ ਇਹ ਗੱਲ ਤੋਂ ਮੁਨਕਰ ਨਹੀਂ ਹੋ ਸਕਦੇ ਕਿ ਜਿਹੜਾ ਸਾਡੀ ਝੋਨੇ ਦੀ ਕਾਸ਼ਤ ਆ, ਇਹਨੇ ਸਾਡਾ ਪਾਣੀ ਦੀ ਖਪਤ ਸਾਡੀ ਬਹੁਤ ਜ਼ਿਆਦਾ ਵਧਾਈ ਹੈਗੀ। ਸਾਡਾ ਸਾਡੇ ਪਾਣੀ ਦੀ ਖਪਤ ਦੇ ਵਿੱਚ, ਪਾਣੀ ਦਾ ਲੈਵਲ ਸਾਡਾ ਥੱਲੇ ਜਾਣ ਦੇ ਵਿੱਚ ਝੋਨੇ ਦੀ ਫਸਲ ਦਾ ਰੋਲ ਬਹੁਤ ਵੱਡਾ ਗਾ। ਅਤੇ ਕਿਉਂਕਿ ਇੱਕ ਮਤਲਬ ਯੂਨੀਵਰਸਿਟੀ ਦੀ ਰਿਸਰਚ ਮੁਤਾਬਕ ਇਹ ਹੈ ਵੀ ਇੱਕ ਔਸਤਨ ਮਤਲਬ ਇੱਕ ਕਿੱਲੋ ਚੌਲ ਪੈਦਾ ਕਰਨ ਦੇ ਲਈ ਲਗਭਗ ਤਿੰਨ ਹਜ਼ਾਰ ਲੀਟਰ ਦੇ ਕਰੀਬ ਪਾਣੀ ਜਿਹੜਾ ਸਾਡਾ ਲੱਗ ਜਾਂਦਾ ਗਾ।
ਸਿਰਫ ਇੱਕ ਕਿਲੋ ਲਈ?
ਹਾਂ, ਇੱਕ ਕਿੱਲੋ ਚੌਲ ਪੈਦਾ ਕਰਨ ਲਈ। ਉਹਦੇ ਨਾਲ ਆਪਾਂ ਦੇਖ ਲਈਏ ਵੀ ਸਾਡੀ ਕਿੰਨੀ ਲਾਗਤ ਆ ਗਈ, ਕਿੰਨੀ ਜ਼ਿਆਦਾ ਲਾਗਤ ਆ ਪਾਣੀ ਦੀ, ਕਿਉਂਕਿ ਸਾਨੂੰ ਇਹ ਲਗਾਤਾਰ ਮਤਲਬ ਪਹਿਲੇ ਹੁਣ ਜੇ ਆਪਾਂ ਗੱਲ ਕਰ ਦਿਆਂਗੇ, ਜਦੋਂ ਅਸੀਂ ਟਰਾਂਸਪਲਾਂਟ ਕਰਦਾ ਝੋਨਾ ਖੇਤ ਦੇ ਵਿੱਚ, ਤਾਂ ਦਸ ਤੋਂ ਪੰਦਰਾਂ ਦਿਨ ਸਾਨੂੰ ਲਗਾਤਾਰ ਪਾਣੀ ਖੜ੍ਹਾ ਰੱਖਣਾ ਪੈਂਦਾ ਗਾ, ਅਤੇ ਉਸ ਤੋਂ ਬਾਅਦ ਅਸੀਂ ਰੁਕ ਰੁਕ ਕੇ ਸੁਕਾ ਕੇ ਪਾਣੀ ਲਾ ਸਕਦੇ ਹੈਗੇ, ਪਰ ਪਹਿਲੇ ਦਸ ਪੰਦਰਾਂ ਦਿਨ ਸਾਨੂੰ ਪਾਣੀ ਖੜ੍ਹਾ ਰੱਖਣਾ ਪੈਂਦਾ। ਜਿੰਨਾ ਚਿਰ ਸਾਡੀ ਪਨੀਰੀ ਤੁਰਦੀ ਨਹੀਂ ਅਤੇ ਉਹ ਬੂਝਾ ਨਹੀਂ ਮਾਰਦੇ, ਉਨਾ ਚਿਰ ਅਸੀਂ ਪਾਣੀ ਖੜ੍ਹਾ ਰੱਖਦੇ ਹੈਗੇ। ਇਸ ਕਰਕੇ ਪਾਣੀ ਦੀ ਲਾਗਤ ਬਹੁਤ ਜ਼ਿਆਦਾ ਹੈਗੀ। ਅਤੇ ਦੂਜੀ ਗੱਲ ਹੈਗੀ ਵੀ ਜਿਹੜਾ ਤੁਸੀਂ ਗੱਲ ਕੀਤੀ ਹੈਗੀ ਵੀ ਇਹਦੀ ਡੇਟ ਬਾਰੇ, ਝੋਨੇ ਦੀ ਡੇਟ ਬਾਰੇ, ਜਦੋਂ ਪਹਿਲਾਂ ਸਾਡੇ ਝੋਨਾ ਲੱਗਦਾ ਸੀਗਾ, ਬਹੁਤ ਅਗੇਤਾ ਲਾਉਂਦੇ ਸੀ ਲੋਕ, ਮਈ ਦੇ ਵਿੱਚ ਝੋਨਾ ਲਾਉਣ ਲੱਗ ਜਾਂਦੇ ਹੁੰਦੇ ਸੀ। ਮਈ ਦੇ ਵਿੱਚ ਗਰਮੀ ਬਹੁਤ ਜ਼ਿਆਦਾ ਹੁੰਦੀ ਹੈਗੀ ਅਤੇ ਗਰਮੀ ਜ਼ਿਆਦਾ ਹੋਣ ਕਾਰਨ ਉਹਨਾਂ ਦਿਨਾਂ ਵਿੱਚ ਪਾਣੀ ਦੀ ਲਾਗਤ ਬਹੁਤ ਜ਼ਿਆਦਾ ਹੁੰਦੀ ਹੈ। ਪਰ ਜਿਹੜਾ ਦੋ ਹਜ਼ਾਰ ਨੌ ਦੇ ਵਿੱਚ ਸਾਡਾ ਐਕਟ ਬਣਾਇਆ ਸਰਕਾਰ ਨੇ, ਪਾਣੀ Punjab Preservation of Sub Soil Water Act ਬਣਾਇਆ, ਉਹਦੇ ਤਹਿਤ ਇੱਕ ਡੇਟ ਫਿਕਸ ਕੀਤੀ ਹੈਗੀ ਵੀ ਤੁਸੀਂ ਦਸ ਜੂਨ ਤੋਂ ਝੋਨਾ ਲਾ ਸਕਦੇ ਹੈਗੇ, ਜਾਂ ਹਰੇਕ ਸਾਲ ਡੇਟ ਤੈਅ ਕੀਤੀ ਜਾਂਦੀ ਵੀ ਕਿੰਨੀ ਤਰੀਕ ਤੋਂ ਝੋਨਾ ਲਾ ਸਕਦੇ ਆ। ਕਿਉਂਕਿ ਜਦੋਂ ਦਸ ਜੂਨ ਤੋਂ ਝੋਨਾ ਲੱਗਦਾ ਗਾ ਤਾਂ ਉਦੋਂ ਤੱਕ ਜਦੋਂ ਅੱਗੇ ਤਾਂ ਅੱਗੇ ਜਾ ਕੇ ਉਹਨੇ ਚੱਲਣਾ ਹੁੰਦਾ ਗਾ, ਤਾਂ ਅਗਾਂਹ ਜੁਲਾਈ ਦੇ ਵਿੱਚ ਜਾਂ ਜੂਨ ਐਂਡ ਦੇ ਵਿੱਚ ਬਾਰਿਸ਼ਾਂ ਸ਼ੁਰੂ ਹੋ ਜਾਂਦੀਆਂ ਨੇ, ਮੌਨਸੂਨ ਆ ਜਾਂਦੀ ਹੈਗੀ, ਅਤੇ ਉਦੋਂ ਫਿਰ ਸਾਡੀ ਪਾਣੀ ਦੀ ਕੁਛ ਹੱਦ ਤੱਕ ਬੱਚਤ ਹੋ ਜਾਂਦੀ ਹੈਗੀ। ਅਤੇ ਜੇ ਅਸੀਂ ਝੋਨਾ ਐਵਰੇਜ, ਆਪਾਂ ਇੱਕ ਯੂਨੀਵਰਸਿਟੀ ਦਾ ਡਾਟਾ ਇਹ ਵੀ ਜੇ ਵੀਹ ਜੂਨ ਤੋਂ ਝੋਨਾ ਲਾਉਂਦੇ ਹਾਂ ਤਾਂ ਸਾਡਾ ਪਾਣੀ ਦਾ ਲੈਵਲ ਆ ਜਿਹੜਾ ਉਹ ਬਹੁਤਾ ਥੱਲੇ ਨਹੀਂ ਜਾਂਦਾ ਗਾ। ਜੇ ਅਸੀਂ ਉਹ ਤੋਂ ਅਗੇਤਾ ਲਾਉਂਦੇ ਆਂਗੇ, ਦਸ ਜੂਨ ਤੋਂ ਜਾਂ ਉਦੋਂ ਪਹਿਲਾਂ ਲਾਉਂਦੇ ਆਂਗੇ, ਜਾਂ ਜਿਵੇਂ ਪਹਿਲਾਂ ਮਈ ਦੇ ਵਿੱਚ ਲਾਉਣ ਲੱਗ ਜਾਂਦੇ ਸੀਗੇ ਲੋਕ, ਤਾਂ ਉਦੋਂ ਸਾਡਾ ਪਾਣੀ ਦਾ ਲੈਵਲ ਆ ਬਹੁਤ ਜ਼ਿਆਦਾ ਥੱਲੇ ਜਾਂਦਾ ਸੀਗਾ, ਜਿਹੜਾ ਕਿ ਹੁਣ ਮਤਲਬ ਪਿਛਲੇ ਆਪਾਂ ਕਹਿ ਸਕਦੇ ਦਸ ਬਾਰਾਂ ਸਾਲਾਂ ਤੋਂ ਕੁਛ ਰੁਕਿਆ ਗਾ। ਕਿਉਂਕਿ ਜਦੋਂ ਤੋਂ ਇਹਦੀ ਡੇਟ ਫਿਕਸ ਕੀਤੀ ਆ ਵੀ ਦਸ ਜੂਨ ਤੋਂ ਲਾਉਣਾ ਗਾ ਝੋਨਾ, ਜਾਂ ਹਰੇਕ ਸਾਲ ਡੇਟ ਡੇਟ ਤੈਅ ਹੁੰਦੀ ਹੈਗੀ, ਤਾਂ ਉਹਦੇ ਨਾਲ ਜਿਹੜਾ ਪਾਣੀ ਦਾ ਪੱਧਰ ਜਿਹੜਾ ਥੱਲੇ ਜਾਣ ਵਾਲਾ ਕੁਛ ਹੱਦ ਤੱਕ ਰੁਕਿਆ ਜ਼ਰੂਰ ਆ।
ਤੇ ਜਿਵੇਂ ਵਾਟਰ ਰੀਚਾਰਜ ਕਹਿੰਦੇ ਵੀ ਹੁੰਦਾ ਆ ਹਮੇਸ਼ਾ, ਬਹੁਤ ਸਾਰੇ ਅਜਿਹੇ ਜ਼ੋਨ ਜੇ ਰੀਚਾਰਜ ਬਹੁਤ ਜ਼ਿਆਦਾ ਕਹਿੰਦੇ ਹੋਇਆ ਵੀ ਹੈ। ਜਿ- ਜਿਸ ਤਰੀਕੇ ਦੇ ਨਾਲ ਦੋ ਹਜ਼ਾਰ ਉੱਨੀ ਦੇ ਵਿੱਚ ਅ, ਹੜ੍ਹਾਂ ਦੀ ਸਥਿਤੀ ਸਥਿਤੀ ਬਣੀ, ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਆਏ, ਉਹਦੇ ਵਿੱਚ ਮਾਝ ਅ, ਮਾਲਵੇ ਦਾ ਵੀ ਥੋੜ੍ਹਾ ਹਿੱਸਾ ਸੀਗਾ ਜਿਹੜਾ ਉਸ ਦੀ ਲਪੇਟ ਦੇ ਵਿੱਚ ਆਇਆ, ਤਾਂ ਉਹ ਜਿਹੜੇ ਹਿੱਸੇ ਸੀਗੇ ਜਿਨ੍ਹਾਂ ਦੇ ਵਿੱਚ ਹੜ੍ਹ ਆਇਆ ਵੀ ਉਹ ਤਾਂ ਰੀਚਾਰਜ ਪ੍ਰੋਪਰ ਹੋਏ ਹੋਣਗੇ, ਉਹਨਾਂ ਵਿੱਚ ਤਾਂ ਪਾਣੀ ਲੈਵਲ ਠੀਕ ਹੋਣਾ ਵਾ?
ਨਹੀਂ, ਇਹਦਾ ਦੋ ਗੱਲਾਂ ਨੇ ਜੀ। ਜਦੋਂ ਆਪਾਂ ਜਿਹੜੀ ਝੋਨੇ ਦੀ ਕਾਸ਼ਤ ਕਰਦੇ ਹਾਂ, ਜਿਹੜਾ ਸਾਡਾ ਆਮ ਤੌਰ 'ਤੇ ਤਰੀਕਾ ਟਰਡੀਸ਼ਨਲ ਜਿਹਨੂੰ ਕਹਿੰਦੇ ਹੈਗੇ, ਅਸੀਂ ਪਨੀਰੀ ਲਾ ਕੇ ਕੱਦੂ ਕਰਕੇ ਝੋਨਾ ਟਰਾਂਸਪਲਾਂਟ ਕਰਦੇ ਹੈਗੇ, ਇਹੀ ਹੈ ਜੀ ਰੂਟੀਨ ਦੇ ਵਿੱਚ। ਉਹਦੇ ਨਾਲ ਕੀ ਹੈ, ਜਦੋਂ ਅਸੀਂ ਕੱਦੂ ਕਰ ਦਿਆਂਗੇ, ਜਿਹੜੀ ਸਾਡੀ ਜ਼ਮੀਨ ਆ ਉਹਦੇ ਉੱਪਰ ਇੱਕ ਸਖਤ ਤਹਿ ਬਣ ਜਾਂਦੀ ਆ, ਜਿਹਦੇ ਨਾਲ ਪਾਣੀ ਥੱਲੇ ਨਹੀਂ ਜਾਂਦਾ।
ਯਾਨੀ ਕਿ ਜਿਹੜੇ ਹੜ੍ਹ ਆਏ ਉਹਨਾਂ ਨਾਲ
ਅਸੀਂ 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 ਝੋਨੇ ਦੇ ਵਿੱਚ ਪਾਣੀ ਖੜਾਉਣਾ ਹੁੰਦਾ ਨਾ, ਸਾਡੀ ਫਸਲ ਦੀ ਰਿਕੁਆਇਰਮੈਂਟ ਦੇ ਵਿੱਚ ਪਾਣੀ ਖੜਾਉਣਾ ਸੀ, ਇਸ ਕਰਕੇ ਕੱਦੂ ਕਰਦੇ ਪਾਣੀ ਥੱਲੇ ਨਾ ਜਾਵੇ। ਅਤੇ ਜਿਹੜੀ ਬਾਰਿਸ਼ ਦਾ ਪਾਣੀ ਪੈ ਗਿਆ ਜਾਂ ਜਿਹੜਾ ਕੋਈ ਹੋਰ ਪਾਣੀ ਆ ਗਿਆ, ਉਹ ਥੱਲੇ ਨਹੀਂ ਜਾਂਦਾ ਗਾ, ਉਹ ਅੱਗੇ ਦੇ ਅੱਗੇ ਫਲੱਡ ਹੋ ਕੇ ਗਾਂਹ ਦੀ ਗਾਂਹ ਤੁਰ ਜਾਂਦਾ ਗਾ। ਮਤਲਬ ਜਿਹੜਾ ਬਾਰਿਸ਼ਾਂ ਦਾ ਪਾਣੀ ਹੈਗਾ ਜਾਂ ਜਿਹੜਾ ਹੋਰ ਕੋਈ ਪਾਣੀ, ਸਾਡੀ ਜ਼ਮੀਨ ਨੂੰ ਰੀਚਾਰਜ ਕਰਨ ਦੇ ਲਈ ਜਿਹੜੀ ਸਰਕਾਰ ਵੱਲੋਂ ਬੜੀ ਵਧੀਆ ਜਿਹੜੀ ਟੈਕਨੀਕ ਹੁਣ ਦਿੱਤੀ ਗਈ ਹੈਗੀ, ਡੀ ਐਸ ਆਰ, ਝੋਨੇ ਦੀ ਸਿੱਧੀ ਬਿਜਾਈ। ਸਾਨੂੰ ਸਾਡੀ ਕਿਸਾਨ ਵੀਰਾਂ ਨੂੰ ਅਪੀਲ ਆ ਵੀ ਡੀ ਐਸ ਆਰ ਵਿਧੀ ਨੂੰ ਅਪਣਾਈਏ। ਉਹਦੇ ਨਾਲ ਕੀ ਆ ਕਿ ਜਿਹੜਾ ਸਾਡਾ ਪਾਣੀ ਦਾ ਪੱਧਰ ਹੈਗਾ ਕੁਛ ਨਾ ਕੁਛ ਕਿਸੇ ਹੱਦ ਕਿਸੇ ਹੱਲ ਤੱਕ, ਕਿਸੇ ਲੈਵਲ ਤੱਕ ਉੱਪਰ ਆਊਗਾ। ਉਹਦਾ ਕਾਰਨ ਕੀ ਹੈਗਾ ਵੀ ਜਦੋਂ ਅਸੀਂ ਜਿਹੜੀ ਪੁਰਾਣੀ ਟੈਕਨੀਕ ਆ ਸਾਡੀ, ਕੱਦੂ ਕਰਕੇ ਝੋਨਾ ਲਾਉਂਦੇ ਆ, ਉਹਦੇ ਨਾਲ ਉੱਪਰ ਸਖਤ ਤਹਿ ਬਣ ਜਾਂਦੀ ਆ, ਪਾਣੀ ਥੱਲੇ ਨਹੀਂ ਜਾਂਦਾ ਗਾ। ਪਰ ਜਿਹੜੀ ਸਿੱਧੀ ਬਿਜਾਈ ਕਰਦੇ ਹੈਗੇ, ਉਹਦੇ ਵਿੱਚ ਅਸੀਂ ਕੱਦੂ ਨਹੀਂ ਕਰਦੇ ਗੇ, ਸਿੱਧਾ ਖੇਤ ਵਾਹ ਕੇ ਤਿਆਰ ਕਰਕੇ ਡਰਿੱਲ ਨਾਲ ਅਸੀਂ ਝੋਨੇ ਦੀ ਬਿਜਾਈ ਕਰ ਦਿੰਦੇ ਹਾਂ। ਉਹਦੇ ਨਾਲ ਕੀ ਆ ਵੀ ਜਿਹੜੀ ਉੱਪਰ ਸਖਤ ਤਹਿ ਨਾ ਬਣਨ ਕਾਰਨ ਜਿਹੜਾ ਬਾਰਿਸ਼ਾਂ ਦਾ ਪਾਣੀ ਆ ਜਾਂ ਅਸੀਂ ਖੇਤ ਨੂੰ ਪਾਣੀ ਲਾਇਆ, ਜਿੰਨਾ ਕੁ ਬੂਟੇ ਨੇ ਲੈਣਾ ਉਹ ਲੈ ਲੈਣਾ ਗਾ, ਬਾਕੀ ਜਿਹੜਾ ਖੇਤ ਵਿੱਚ ਪਾਣੀ ਹੈਗਾ ਸਾਰਾ ਉਹ ਧਰਤੀ ਦੇ ਹੇਠ ਚਲਿਆ ਜਾਣਾ ਗਾ, ਔਰ ਲਗਾਤਾਰ ਕਰਦੇ ਕਰਦੇ ਹੌਲੀ ਹੌਲੀ ਪਾਣੀ ਸਾਡਾ ਉੱਪਰ ਆਊਗਾ।
ਅਤੇ ਡੀ ਐਸ ਆਰ ਟੈਕਨੀਕ ਜਿਹੜੇ ਕਿਸਾਨ ਅਪਣਾਉਂਦੇ ਹੈਗੇ ਸਿੱਧੀ ਬਿਜਾਈ, ਅਤੇ ਉਹਦੇ ਲਈ ਸਰਕਾਰ ਵੱਲੋਂ ਕੰਪਨਸੇਸ਼ਨ ਰੱਖੀ ਗਈ ਹੈ, ਇੱਕ ਸਹਾਇਤਾ ਰਾਸ਼ੀ ਦੀ ਰੱਖੀ ਗਈ ਹੈ ਪੰਦਰਾਂ ਸੌ ਰੁਪਇਆ ਪ੍ਰਤੀ ਏਕੜ ਉਹਨਾਂ ਕਿਸਾਨਾਂ ਨੂੰ ਜਿਹੜੇ ਡੀ ਐਸ ਆਰ ਵਿਧੀ ਦੇ ਨਾਲ ਝੋਨੇ ਦੀ ਬਿਜਾਈ ਕਰਨਗੇ, ਪੰਦਰਾਂ ਸੌ ਰੁਪਏ ਪ੍ਰਤੀ ਏਕੜ ਸਰਕਾਰ ਵੱਲੋਂ ਉਹਨੂੰ ਸਹਾਇਤਾ ਦਿੱਤੀ ਜਾਣੀ ਹੈਗੀ। ਅਤੇ ਇਹਦੇ ਨਾਲ ਜਿੱਥੇ ਸਾਨੂੰ ਸਰਕਾਰ ਵੱਲੋਂ ਸਹਾਇਤਾ ਦਿੱਤੀ ਜਾਣੀ ਆ, ਉਹਦੇ ਨਾਲ ਜਿਹੜਾ ਸਾਡੇ ਪਾਣੀ ਦੀ ਬੱਚਤ ਕਰਨ ਦੇ ਲਈ ਵੀ ਜਿਹੜਾ ਬਣਦਾ ਸੀ ਯੋਗਦਾਨ ਹੈਗਾ, ਉਹ ਅਸੀਂ ਪਾ ਸਕਦੇ ਹੈਗੇ। ਅਤੇ ਦੂਜੀ ਗੱਲ ਹੈਗੀ ਵੀ ਇਹਦੇ ਨਾਲ ਜਿਹੜਾ ਬਾਰਿਸ਼ਾਂ ਦਾ ਪਾਣੀ ਹੈਗਾ, ਉਹ ਵੀ ਸਾਡਾ ਫਲੱਡ ਹੋਣ ਦੀ ਬਜਾਏ ਧਰਤੀ ਹੇਠ ਜਾਊਗਾ, ਉਹ ਰੀਚਾਰਜ ਹੋਊਗਾ, ਜਿਹਦੇ ਨਾਲ ਸਾਡਾ ਪਾਣੀ ਦਾ ਲੈਵਲ ਉੱਪਰ ਆਊਗਾ। ਅਤੇ ਦੂਜੀ ਕਈ ਕਿਸਾਨਾਂ ਦੇ ਵੀਰਾਂ ਦੇ ਮਨ ਦੇ ਵਿੱਚ ਇਹ ਹੁੰਦਾ ਗਾ ਆਮ ਤੌਰ 'ਤੇ ਬਈ ਇਹਦੇ ਨਾਲ ਸਾਡਾ ਝਾੜ ਨਾ ਘੱਟ ਜੇ। ਜੋ ਪਿਛਲੇ ਸਾਲਾਂ ਦਾ ਤਜਰਬਾ ਗਾ ਜਾਂ ਯੂਨੀਵਰਸਿਟੀ ਦੀ ਰਿਸਰਚ ਹੈਗੀ, ਇਹਦੇ ਨਾਲ ਝਾੜ ਲਗਭਗ ਉਨਾ ਹੀ ਰਹਿੰਦਾ ਗਾ ਜਿੰਨਾ ਆਪਣੀ ਆਮ ਕਰੋਪ ਦਾ ਹੁੰਦਾ ਗਾ, ਕੱਦੂ ਕਰਕੇ ਝੋਨੇ ਲਾਏ ਦਾ ਹੁੰਦਾ ਗਾ, ਅਤੇ ਝਾੜ ਉਨਾ ਹੀ ਰਹਿੰਦਾ ਗਾ, ਖਰਚਾ ਸਾਡਾ ਘੱਟਦਾ ਗਾ, ਕਿਉਂਕਿ ਜਿਹੜੀ ਟਰਾਂਸਪਲਾਂਟੇਸ਼ਨ ਕਰਦੇ ਸਾਡੀ ਲੇਬਰ ਦਾ ਖਰਚਾ ਆਉਣਾ ਗਾ ਚਾਰ ਪੰਜ ਹਜ਼ਾਰ ਰੁਪਇਆ, ਉਹ ਸਾਡਾ ਬਚਤ ਹੋ ਜਾਂਦੀ। ਇਹਦੇ ਨਾਲ ਅਸੀਂ ਡਰਿੱਲ ਨਾਲ ਸਿੱਧਾ ਮਤਲਬ ਜਿਵੇਂ ਆਪਾਂ ਕਣਕ ਬੀਜ ਦਿਆਂਗੇ ਟਰੈਕਟਰ ਮਗਰ ਪਾ ਕੇ ਡਰਿੱਲ, ਉਸੇ ਤਰ੍ਹਾਂ ਅਸੀਂ ਉਹਦੀ ਬਿਜਾਈ ਕਰ ਦੇਣੀ ਹੈਗੀ। ਅਤੇ ਉਹਦੇ 'ਚ ਇਹ ਹੈ ਕਿ ਵੀ ਅਸੀਂ ਜਦੋਂ ਬਿਜਾਈ ਕਰਤੀ, ਤਰਵੱਤਰ ਖੇਤ ਦੇ ਵਿੱਚ ਬਿਜਾਈ ਕਰਨੀ ਹੈਗੀ, ਅਤੇ ਉਹਨੂੰ ਅਸੀਂ ਇੱਕੀ ਦਿਨ ਪਾਣੀ ਨਹੀਂ ਲਾਉਣਾ ਗਾ। ਜਿਹੜੀ ਫਸਲ ਆ ਸਾਡੀ ਥੋੜ੍ਹੀ ਜਿਹੀ ਸਟ੍ਰੈਸ ਦੇ ਵਿੱਚ ਰਹਿੰਦੀ ਹੈਗੀ, ਪਰ ਇਹ ਆ ਵੀ ਕਈ ਵਾਰੀ ਇਹ ਹੁੰਦਾ, ਆਮ ਲੋਕਾਂ ਦਾ ਤਜਰਬਾ ਇਹ ਹੈਗਾ ਜਿਹੜੇ ਕਹਿੰਦੇ ਨਹੀਂ ਵੀ ਜਦੋਂ ਸ਼ੁਰੂ ਦੇ ਵਿੱਚ ਖੇਤ ਦੇ ਵਿੱਚ ਫਸਲ ਵਧੀਆ ਨਹੀਂ ਲੱਗਦੀ, ਹੌਲੀ ਹੌਲੀ ਜਰਮੀਨੇਸ਼ਨ ਹੁੰਦੀ ਆ, ਖੇਤ ਭਰਿਆ ਨਹੀਂ ਹੁੰਦਾ ਗਾ, ਅਤੇ ਐਂ ਲੱਗਦਾ ਵੀ ਬੂਟੇ ਥੋੜ੍ਹੇ ਜਿਹੇ ਆ ਕਿ ਤਾਂ ਫਸਲ ਨੇ ਹੋਣਾ ਨਹੀਂ ਕੁਛ। ਥੋੜ੍ਹਾ ਜਿਹਾ ਹੌਸਲਾ ਰੱਖਣ ਦੀ ਲੋੜ ਆ, ਵੀਹ ਇੱਕੀ ਦਿਨ, ਜਦੋਂ ਇੱਕੀਵੇਂ ਦਿਨਾਂ ਬਾਅਦ ਤੁਸੀਂ ਪਾਣੀ ਲਾਓਗੇ ਤਾਂ ਤੁਹਾਡਾ ਖੇਤ ਜਰਮੀਨੇਸ਼ਨ ਪ੍ਰੋਪਰ ਹੋ ਕੇ ਪ੍ਰੋਪਰ ਭਰ ਜਾਊਗਾ, ਅਤੇ ਉਹਦੇ ਜਿਹੜਾ ਬੂਟਿਆਂ ਦੀ ਗਿਣਤੀ ਹੈਗੀ ਜਿਹੜੀ ਮੈਂ ਆਪਾਂ ਆਮ ਤੌਰ 'ਤੇ ਲਾਉਂਦੇ ਹਾਂ ਫਸਲ, ਉਹਦੇ ਬਰਾਬਰ ਹੀ ਹੁੰਦੀ ਆ ਅਤੇ ਝਾੜ ਵੀ ਬਰਾਬਰ ਹੀ ਆਉਂਦਾ। ਕਿਸੇ ਕਿਸਮ ਦੀ ਕੋਈ ਸ਼ੰਕਾ ਜਾਂ ਕੋਈ ਡਰ ਦੀ ਲੋੜ ਨਹੀਂ ਗੀ। ਸਿੱਧੀ ਬਿਜਾਈ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ ਕਿਸਾਨ ਵੀਰਾਂ ਨੂੰ, ਇਹ ਅਪੀਲ ਆ ਸਾਡੀ।
ਜੀ, ਤੁਸੀਂ ਕਿਸਾਨੀ ਦੀ ਗੱਲ ਜਿਹੜੀ ਕਰਦੇ ਪਏ ਨਾਲ ਆਪਾਂ ਕਿ ਅੱਜ ਤੋਂ ਡੇਢ ਸਾਲ ਪਹਿਲਾਂ ਕਿਸਾਨਾਂ ਨਾਲ ਗੱਲ ਹੋਈ ਸੀਗੀ ਪਾਣੀ ਨੂੰ ਲੈ ਕੇ, ਉਹਨਾਂ ਨੂੰ ਪੁੱਛਿਆ ਗਿਆ ਸੀ ਕਿ ਬੋਰ ਡੂੰਘੇ ਕੀਤੇ ਜਾ ਰਹੇ, ਪਾਣੀ ਕੱਢੀ ਜਾ ਰਹੇ ਹੋ, ਤਾਂ ਇਹਦੇ ਨਾਲ ਪਾਣੀ ਜਿਹੜਾ ਬਹੁਤ ਜ਼ਿਆਦਾ ਵੇਸਟੇਜ ਵੀ ਹੋ ਸਕਦੀ ਹੈ ਵੀ ਹੋ ਜਾਵੇ ਹੈ ਨਾ, ਜਾਂ ਇਹ ਕਹਿ ਸਕਦੇ ਪਾਣੀ ਬਹੁਤ ਜ਼ਿਆਦਾ ਖਤਮ ਵੀ ਹੋ ਸਕਦਾ ਹੈ ਜਲਦੀ ਹੈ ਨਾ। ਤਾਂ ਕਿਸਾਨਾਂ ਦਾ ਕਹਿਣਾ ਵੀ ਸਾਨੂੰ ਨਹਿਰੀ ਪਾਣੀ ਮਿਲ ਜਾਵੇ, ਜੇ ਨਹਿਰ ਦਾ ਪਾਣੀ ਸਾਨੂੰ ਮਿਲ ਜਾਵੇ ਤਾਂ ਬਹੁਤ ਹੱਦ ਤੱਕ ਅਸੀਂ ਮੋਟਰ ਯੂਜ਼ ਕਰਨੀ ਛੱਡ ਦਾਂਗੇ। ਕਿਉਂਕਿ ਇਹ ਵੀ ਇੱਕ ਰੀਜ਼ਨ ਮੰਨਿਆ ਜਾਂਦਾ ਵੀ ਬੋਰ ਪਾਣੀ ਕਰਕੇ ਵਿੱਚੋਂ ਕੱਢਿਆ ਜਾ ਰਿਹਾ।
ਨਹੀਂ, ਬਿਲਕੁਲ ਜੀ। ਦੇਖੋ, ਨਹਿਰੀ ਪਾਣੀ ਜੇ ਆਪਾਂ ਦੇਖਿਆ ਪਿਛਲੇ ਸਮੇਂ ਦੌਰਾਨ, ਪਿਛਲੇ ਦੋ ਤਿੰਨ ਸਾਲਾਂ ਦੇ ਵਿੱਚ ਨਹਿਰੀ ਪਾਣੀ ਦੀ ਸਪਲਾਈ ਦੇ ਵਿੱਚ ਕਾਫੀ ਸੁਧਾਰ ਆਇਆ ਗਾ। ਅਤੇ ਮੈਂ ਕੱਲ੍ਹ ਹੀ ਇੱਕ ਫੋਨ 'ਤੇ ਇੱਕ ਵੀਡੀਓ ਵੀ ਦੇਖ ਰਿਹਾ ਸੀ, ਕਿਸੇ ਦੀ ਪਾਈ ਵੀ ਸੀਗੀ ਵੀ ਅਸੀਂ ਜੀ ਮੋਟਰ ਨਹੀਂ ਚਲਾ ਰਹੇ, ਅਸੀਂ ਨਹਿਰੀ ਪਾਣੀ ਨਾਲ ਮਤਲਬ ਆਪਦੇ ਖੇਤ ਨੂੰ ਦੇ ਰਹੇ ਹੈਗੇ।
ਅਤੇ ਬੜੀ ਵਧੀਆ ਗੱਲ ਆ। ਨਹਿਰੀ ਪਾਣੀ ਦੀ ਸਪਲਾਈ ਜੇ ਵੱਧ ਹੋਊਗੀ ਤਾਂ ਕੁਦਰਤੀ ਤੌਰ 'ਤੇ ਆ ਵੀ, ਕਿਉਂਕਿ ਜੇ ਆਪਾਂ ਨੂੰ ਪਾਣੀ ਮਿਲ ਰਿਹਾ ਗਾ, ਫਿਰ ਆਪਾਂ ਮੋਟਰ ਚਲਾ ਕੇ ਥੱਲਿਓਂ ਪਾਣੀ ਕਿਉਂ ਕੱਢਾਂਗੇ? ਤਾਂ ਉਹਦੇ ਨਾਲ ਪਾਣੀ ਦੀ ਸਾਡੇ ਜੇ ਨਹਿਰੀ ਪਾਣੀ ਸਪਲਾਈ ਸਾਡੀ ਵਧੀਆ ਆ ਰਹੀ ਆ, ਪਿਛਲੇ ਦੋ ਤਿੰਨ ਸਾਲਾਂ ਦੇ ਵਿੱਚ ਵਧੀਆ ਤਜਰਬਾ ਗਾ ਲੋਕਾਂ ਦਾ, ਅਤੇ ਸਰਕਾਰ ਵੱਲੋਂ ਉਪਰਾਲੇ ਕੀਤੇ ਜਾ ਰਹੇ ਆ ਵੀ ਨਹਿਰੀ ਪਾਣੀ ਸਮੇਂ ਸਿਰ ਮਿਲ ਜੇ, ਅਤੇ ਉਹਦੇ ਨਾਲ ਜਿਹੜਾ ਸਾਡੀ ਪਾਣੀ ਦੀ ਕੁਛ ਹੱਦ ਤੱਕ ਬਚਤ ਜ਼ਰੂਰ ਹੋਊਗੀ ਜੀ, ਕਿਉਂਕਿ ਅਸੀਂ ਪਾਣੀ ਥੱਲੋਂ ਘੱਟ ਕੱਢਾਂਗੇ।
ਤੁਸੀਂ ਕਿਹਾ ਵੀ ਜਿੱਦਾਂ ਪਹਿਲਾਂ ਗੱਲ ਹੋਈ ਹੈ ਵੀ ਜੇ ਹਾਲਾਤ ਇਦਾਂ ਹੀ ਚੱਲਦੇ ਰਹੇ, ਰਾਜਸਥਾਨ ਵਾਲਾ ਹਾਲ ਪੰਜਾਬ ਦਾ ਹੋ ਜਾਊਗਾ। ਹੁਣ ਇਸ ਵੇਲੇ ਸਥਿਤੀ ਜਿਹੜੀ ਹੈ ਪੰਜਾਬ ਦੀ ਕੀ ਹੈ? ਕਿਹੜਾ ਖੇਤਰ ਹੈਗਾ ਆ ਜਿਹੜਾ ਡਾਰਕ ਜ਼ੋਨ ਜਾਂ ਰੈੱਡ ਜ਼ੋਨ ਜਿਹੜਾ ਜਿਹਨੂੰ ਘੋਸ਼ਿਤ ਕੀਤਾ ਗਿਆ?
ਦੇਖੋ, ਜੇ ਆਪਾਂ ਕਹੀਏ ਪੰਜਾਬ ਦੇ ਵਿੱਚੋਂ, ਖਾਸ ਕਰਕੇ ਮਾਲਵਾ ਬੈਲਟ ਦੇ ਵਿੱਚੋਂ ਜ਼ਿਆਦਾਤਰ ਬਲਾਕ ਆ ਜਿਹੜੇ ਉਹ ਰੈੱਡ ਜ਼ੋਨ ਦੇ ਵਿੱਚ ਡਿਕਲੇਅਰ ਹੋ ਗਏ ਹੈਗੇ, ਜਿੱਥੇ ਪਾਣੀ ਦਾ ਪੱਧਰ ਕਾਫੀ ਥੱਲੇ ਚਲਿਆ ਗਿਆ।
ਇਹ ਇਹ ਫੁੱਟ ਦੇ ਵਿੱਚ ਜੇ ਗਿਣੀਏ ਤਾਂ ਕਿੰਨਾ ਕੁ ਹੋ ਸਕਦਾ ਹੈ?
ਨਹੀਂ, ਹਰੇਕ ਸਾਲ ਮਤਲਬ ਅੰਦਾਜ਼ਨ ਫੁੱਟ, ਡੇਢ ਫੁੱਟ, ਦੋ ਫੁੱਟ ਦੇ ਕਰੀਬ ਪਾਣੀ ਥੱਲੇ ਚਲਿਆ ਜਾਂਦਾ ਗਾ। ਜੋ ਡਾਟਾ ਯੂਨੀਵਰਸਿਟੀ ਦਾ ਡਾਟਾ ਗਾ, ਹਰੇਕ ਸਾਲ ਪਾਣੀ ਥੱਲੇ ਜਾਂਦਾ ਗਾ, ਪਰ ਪਿਛ ਪਿਛਲੇ ਕੁਝ ਸਾਲਾਂ ਦੇ ਵਿੱਚ ਥੋੜ੍ਹਾ ਜਿਹਾ ਰੁਕਿਆ ਗਾ, ਜਿਹੜੀ ਕਿ ਚੰਗੀ ਗੱਲ ਹੈਗੀ, ਪਰ ਇਹਨੂੰ ਮੇਨਟੇਨ ਕਰਨ ਦੀ ਲੋੜ ਹੈਗੀ। ਅਤੇ ਜੇ ਆਪਾਂ ਫੇਰ ਉਸੇ ਤਰ੍ਹਾਂ ਹੀ ਪਾਣੀ ਦੀ ਵਰਤੋਂ ਲਗਾਤਾਰ ਕਰੀ ਗਏ, ਜਾਂ ਅਗੇਤਾ ਝੋਨਾ ਲਾਵਾਂਗੇ, ਜਾਂ ਕੋਈ ਹੋਰ ਜਿਹੜੇ ਪਾਣੀ ਰੀਚਾਰਜ ਕਰਨ ਵਾਲੀਆਂ ਤਕਨੀਕਾਂ ਨਾ ਅਪਣਾਵਾਂਗੇ, ਪਾਣੀ ਸਾਡਾ ਥੱਲੇ ਜਾਊਗਾ, ਤਾਂ ਫਿਰ ਉਹਦੇ ਨਾਲ ਫਿਰ ਅਸੀਂ ਨੁਕਸਾਨ ਵੱਲ ਜਾਵਾਂਗੇ। ਇੱਕ ਮੇਰੀ ਕਿਸਾਨ ਵੀਰਾਂ ਨੂੰ ਅਪੀਲ ਜ਼ਰੂਰ ਹੈਗੀ ਕਿ ਜਿਹੜੀ ਸਾਡੀ ਮੱਕੀ ਦੀ ਕਾਸ਼ਤ ਆ, ਖਾਸ ਕਰਕੇ ਆਹ ਬਹਾਰ ਰੁੱਤ ਦੀ ਮੱਕੀ ਹੈਗੀ, ਪਾਣੀ ਦੀ ਬਹੁਤ ਜ਼ਿਆਦਾ ਲਾਗਤ ਹੈਗੀ। ਠੀਕ ਆ, ਕਿਸਾਨ ਅਸੀਂ ਦੇਖਦੇ ਆਂਗੇ ਕਿ ਇਕਨੋਮਿਕਲੀ ਸਾਨੂੰ ਸਾਡੇ ਲਈ ਮੱਕੀ ਫਾਇਦੇਮੰਦ ਹੈਗੀ, ਸਾਨੂੰ ਜ਼ਿਆਦਾ ਰਿਟਰਨ ਦੇ ਦਿੰਦੀ ਹੈਗੀ, ਪਰ ਜ਼ਿਆਦਾ ਪ੍ਰੋਫਿਟ ਤੋਂ ਆਪਾਂ ਕੀ ਕਰਾਵਾਂਗੇ ਜੇ ਸਾਡੇ ਕੋਲ ਪਾਣੀ ਨਾ ਬਚਿਆ, ਕਿਉਂਕਿ ਮੱਕੀ ਵੀ ਪਾਣੀ ਬਹੁਤ ਜ਼ਿਆਦਾ ਲੈਂਦੀ ਆ। ਇਹਦੇ ਬਦਲ ਦੇ ਵਿੱਚ ਜਦੋਂ ਆਪਾਂ ਤੀਜੀ ਫਸਲ ਲਾਉਣੀ ਆ ਨਾ, ਤਾਂ ਅਸੀਂ ਮੂੰਗੀ ਲਾ ਸਕਦੇ ਹਾਂ ਕਿ ਮੂੰਗੀ ਬੜਾ ਵਧੀਆ ਇਹਦਾ ਬਦਲ ਹੈਗਾ। ਆਲੂਆਂ ਤੋਂ ਬਾਅਦ ਜੇ ਲਾਉਣੀ ਹੈ ਮੂੰਗੀ ਲਾਉਣੀ ਹੈ, ਮੱਕੀ ਦੀ ਬਜਾਏ ਲਾਈਏ ਤਾਂ ਮੂੰਗੀ ਬਹੁਤ ਜ਼ਿਆਦਾ ਸਾਡੇ ਲਈ ਵਧੀਆ ਫਸਲ ਹੈਗੀ ਅਤੇ ਪਾਣੀ ਵੀ ਘੱਟ ਲੈਂਦੀ ਆ ਔਰ ਸਾਡੀ ਜ਼ਮੀਨ ਦੀ ਸਿਹਤ ਦੇ ਲਈ ਵੀ ਚੰਗੀ ਆ। ਅਤੇ ਸਾਨੂੰ ਮੈਂ ਕਿਸਾਨ ਵੀਰਾਂ ਨੂੰ ਇਹ ਅਪੀਲ ਕਰੂੰਗਾ ਵੀ ਜੇ ਆਪਾਂ ਮੱਕੀ ਲਾਉਣੀ ਹੈਗੀ ਤਾਂ ਆਪਾਂ ਸਾਉਣੀ ਵਾਲੀ ਮੱਕੀ ਲਾਈਏ ਝੋਨੇ ਨੂੰ ਬਦਲ ਕੇ। ਉਹਦੇ ਲਈ ਪੰਜਾਬ ਸਰਕਾਰ ਵੱਲੋਂ, ਖੇਤੀਬਾੜੀ ਵਿਭਾਗ ਵੱਲੋਂ ਕੁਛ ਜ਼ਿਲ੍ਹੇ ਸਾਡੇ ਜਿਹੜੇ ਪਾਇਲਟ ਪ੍ਰੋਜੈਕਟ ਦੇ ਅੰਡਰ ਲਏ ਗਏ ਆ, ਅਤੇ ਉੱਥੇ ਕਿਸਾਨਾਂ ਨੂੰ ਜਿਹੜੀ ਉਹ ਜਿਹੜੇ ਜਿਹੜੇ ਪਰ ਇੱਕ ਹੈਕਟੇਅਰ ਦੇ ਹਿਸਾਬ ਨਾਲ ਮਦਦ ਦਿੱਤੀ ਜਾ ਰਹੀ ਹੈਗੀ। ਅਤੇ ਕੁਛ ਜ਼ਿਲ੍ਹੇ ਜਿਹੜੇ ਪਾਇਲਟ ਪ੍ਰੋਜੈਕਟ ਦੇ ਵਿੱਚ ਨਹੀਂ ਹੈ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ, ਜਿਵੇਂ ਲੁਧਿਆਣਾ ਗਾ, ਸਾਡਾ ਪਾਇਲਟ ਪ੍ਰੋਜੈਕਟ 'ਚ ਨਹੀਂ ਹੈ, ਇੱਥੇ ਵੀ ਕਿਸਾਨਾਂ ਨੂੰ, ਜਿਹੜੇ ਕਿਸਾਨ ਵੀਰ ਝੋਨੇ ਦੇ ਬਦਲ ਵਜੋਂ ਮੱਕੀ ਲਾਉਣਗੇ, ਤਾਂ ਉਹਨਾਂ ਨੂੰ ਦਸ ਹਜ਼ਾਰ ਰੁਪਇਆ ਪਰ ਹੈਕਟੇਅਰ ਦੀ ਸਹਾਇਤਾ ਰਾਸ਼ੀ ਪੰਜਾਬ ਸਰਕਾਰ ਵੱਲੋਂ ਦਿੱਤੀ ਜਾਣੀ ਹੈਗੀ, ਉਹਦੇ ਲਈ ਉਹ ਅਪਲਾਈ ਕਰ ਸਕਦੇ ਆ।
ਜੀ, ਜਿਹੜੇ ਤੁਸੀਂ ਜ਼ੋਨ ਦੀ ਗੱਲ ਕਰਦੇ ਪਏ ਸੀਗੇ ਪਾਣੀ ਡੂੰਘੇ ਦੀ, ਜੇ ਆਪਾਂ ਮਾਲਵਾ ਖੇਤਰ ਦੀ ਗੱਲ ਕਰਦੇ ਹਾਂ, ਇਹਨਾਂ ਜ਼ੋਨਸ ਦੇ ਵਿੱਚ ਕੀ ਸ਼ਹਿਰ ਵਾਲੇ ਜ਼ੋਨ ਹੈਗੇ ਨੇ ਜਿਨ੍ਹਾਂ ਵਿੱਚ ਪਾਣੀ ਜ਼ਿਆਦਾ ਡੂੰਘਾ ਜਾਂ ਪਿੰਡਾਂ ਵਾਲੇ ਹੈਗੇ ਨੇ?
ਨਹੀਂ, ਜ਼ੋਨ ਦਾ ਮਤਲਬ ਸ਼ਹਿਰ ਜਾਂ ਪਿੰਡਾਂ ਨੂੰ ਕੋਈ ਵੱਖਰਾ ਆਇਡੈਂਟੀਫਾਈ ਨਹੀਂ ਕੀਤਾ ਗਿਆ, ਮਤਲਬ ਉਹਦਾ ਮਤਲਬ ਬਲਾਕ ਆ, ਕਿਹੜੇ ਕਿਹੜੇ ਬਲਾਕ ਆ ਗਏ। ਮਤਲਬ ਜਿਵੇਂ ਪੰਜਾਬ ਦੇ ਵਿੱਚ ਮਤਲਬ ਜਿੰਨੇ ਬਲਾਕ, ਉਹਨਾਂ ਚੋਂ ਜ਼ਿਆਦਾਤਰ ਬਲਾਕ ਮਤਲਬ ਜਿਵੇਂ ਮਤਲਬ ਡਾਰਕ ਜ਼ੋਨ ਦੇ ਵਿੱਚ ਹੈਗੇ।
ਤੇ ਅਖੀਰ ਦੇ ਵਿੱਚ ਸਵਾਲ ਆ ਮੇਰਾ, ਕਿੰਨੇ ਕੁ ਚਿਰ ਦਾ ਜੇ ਮੰਨ ਲਈਏ ਆਪਾਂ ਵੈਸੇ ਗੱਲ ਕਰ ਲਈ ਪਾਣੀ ਆਪਣੇ ਕੋਲ ਹੋਵੇ, ਜੇ ਪੰਜਾਬ ਦੀ ਗੱਲ ਕਰ ਲਈਏ ਤੇ ਕਿਵੇਂ ਬਚਾਇਆ ਜਾ ਸਕਦਾ ਇਸ ਨੂੰ, ਕਿੱਦਾਂ ਇਸ ਦੀ ਦੇਖ ਰੇਖ ਕੀਤੀ ਜਾ ਸਕਦੀ ਹੈ?
ਦੇਖੋ, ਪਾਣੀ ਬਚਾਉਣ ਦੇ ਲਈ ਤਾਂ ਇੱਕ ਤਾਂ ਜਿਵੇਂ ਆਪਾਂ ਹੁਣ ਗੱਲ ਕਰ ਚੁੱਕੇ ਆਂਗੇ, ਡੀ ਐਸ ਆਰ ਟੈਕਨੀਕ ਆ ਸਾਡੀ, ਵਧੀਆ ਟੈਕਨੀਕ ਆ ਝੋਨੇ ਦੇ ਲਈ, ਠੀਕ ਹੈ ਜੀ। ਦੂਸਰਾ, ਨਹਿਰੀ ਪਾਣੀ ਦੀ ਜੇ ਸਪਲਾਈ ਵੱਧ ਤੋਂ ਵੱਧ ਜਿੰਨੀ ਹੋਵੇ ਤਾਂ ਅਸੀਂ ਕੁਦਰਤੀ ਤੌਰ 'ਤੇ ਵੀ ਜੇ ਸਾਨੂੰ ਨਹਿਰੀ ਪਾਣੀ ਦੀ ਸਪਲਾਈ ਮਿਲ ਜੇ, ਜ਼ਿਆਦਾ ਮਿਲੂਗੀ, ਤਾਂ ਅਸੀਂ ਥੱਲੇ ਧਰਤੀ ਹੇਠਲਾ ਪਾਣੀ ਘੱਟ ਕੱਢਾਂਗੇ। ਬਾਕੀ ਇਹ ਆ ਵੀ ਸਾਨੂੰ ਵਾਟਰ ਰੀਚਾਰਜ ਦੇ ਜਿਹੜੇ ਵੀ ਤਰੀਕੇ ਉਹ ਜ਼ਰੂਰ ਅਪਣਾਉਣੇ ਚਾਹੀਦੇ ਹੈਗੇ, ਕਿਉਂਕਿ ਜਿਵੇਂ ਆਪਣਾ ਜਿਹੜਾ ਘਰਾਂ ਦਾ ਪਾਣੀ ਹੈਗਾ, ਬਾਰਿਸ਼ਾਂ ਦਾ ਪਾਣੀ ਹੈਗੀ, ਆਪਣੀ ਛੱਤਾਂ 'ਤੇ ਜਾਂ ਆਪਣੇ ਘਰਾਂ ਦੇ ਰਿਹਾਇਸ਼ੀ ਏਰੀਏ ਦੇ ਵਿੱਚ ਬਾਰਿਸ਼ ਦਾ ਪਾਣੀ ਹੈਗੀ, ਉਹਨੂੰ ਜ਼ਰੂਰ ਥੱਲੇ ਮਤਲਬ ਰੀਚਾਰਜ ਪਿੱਟ ਬਣਾ ਕੇ ਜਿੰਨਾ ਕੁ ਹੋ ਸਕਦਾ ਗਾ ਉਹਨਾਂ ਨੂੰ, ਜਿਹੜਾ ਕੋਈ ਬੰਦਾ ਅਫੋਰਡ ਕਰ ਸਕਦਾ ਗਾ, ਰੀਚਾਰਜ ਪਿੱਟ ਬਣਾ ਕੇ ਘੱਟੋ ਘੱਟ ਬਾਰਿਸ਼ ਦਾ ਪਾਣੀ ਆਪਣੇ ਘਰੇ ਜ਼ਰੂਰ ਰੀਚਾਰਜ ਕਰੇ।
ਇਹ ਇਹ ਜਿਹੜੀ ਰੀਚਾਰਜ ਪਿੱਟ ਇਹ ਕਿੱਦਾਂ ਤਿਆਰ ਕੀਤੀ ਜਾਂਦੀ ਹੈ? ਕਿਸੇ ਵੀ ਘਰ ਦੇ ਵਿੱਚ ਤਿਆਰ ਹੋ ਸਕਦੀ ਹੈ?
ਬਿਲਕੁਲ ਜੀ, ਇਹ ਤਾਂ ਜਸਟ ਇੱਕ ਇਹ ਹੈਗਾ ਵੀ ਇੱਕ ਉਹਦਾ ਸਪੈਸੀਫਿਕ ਹੈਗਾ, ਉਹਦਾ ਡਾਇਗਰਾਮ ਬਣਿਆ ਵਾ ਗਾ, ਯੂਨੀਵਰਸਿਟੀ ਕੋਲੇ ਹੈਗਾ ਸਾਰਾ ਕੁਝ ਉਹ। ਅਤੇ ਟੋਆ ਪੱਟ ਕੇ ਆਪਾਂ ਥੱਲੇ ਬੋਰ ਕਰਕੇ ਜਿਹੜਾ ਪਾਣੀ ਹੈਗਾ ਆਪਣਾ ਬਾਰਿਸ਼ ਵਾਲਾ ਪਾਣੀ ਸਾਫ਼ ਕਰਕੇ ਉਹਦੇ ਵਿੱਚ ਜੋ ਜੋ ਮਟੀਰੀਅਲ ਪਾਇਆ ਜਾਂਦਾ, ਮਤਲਬ ਤਾਂ ਕਿ ਕੋਈ ਡਸਟ ਵਗੈਰਾ ਜਾਂ ਹੋਰ ਕੁਝ ਨਾ ਜਾਵੇ, ਸਾਫ਼ ਪਾਣੀ ਥੱਲੇ ਜਾਵੇ, ਕੋਈ ਕੈਮੀਕਲ ਨਾ ਜਾਵੇ। ਉਹ ਪਾ ਕੇ ਪਾਣੀ ਅਸੀਂ ਜਸਟ ਥੱਲੇ ਰੀਚਾਰਜ ਕਰਨਾ, ਥੱਲੇ ਚਲਾ ਜਾਣਾ ਪਾਣੀ ਸਾਡਾ ਬਾਰਿਸ਼ ਵਾਲਾ, ਧਰਤੀ ਹੇਠਲਾ ਪਾਣੀ ਜਿਹੜਾ ਗਰਾਊਂਡ ਵਾਟਰ ਹੈਗਾ ਉਹਦੇ ਜਾ ਕੇ ਰਲ ਜਾਣਾ, ਉਹਦੇ ਨਾਲ ਸਾਡਾ ਜਿਹੜਾ ਗਰਾਊਂਡ ਵਾਟਰ ਆ ਉਹ ਹੌਲੀ ਹੌਲੀ ਉੱਪਰ ਆਉਂਦਾ ਗਾ।
ਸੋ ਅਗਲੀ ਪੀੜ੍ਹੀ ਦੇ ਲਈ ਲੱਗਦਾ ਕਿ ਪਾਣੀ ਹੈ ਜਿਹੜਾ ਪੰਜਾਬ ਦਾ ਬਚੂਗਾ ਵੀ ਜਿਹੜੇ ਹਿਸਾਬ ਦੇ ਨਾਲ ਪਾਣੀ ਜ਼ਿਆਦਾ ਧਰਤੀ ਹੇਠੋਂ ਕੱਢਿਆ ਜਾ ਰਿਹਾ?
ਦੇਖੋ, ਅਸੀਂ ਕੋਸ਼ਿਸ਼ ਕਰੀਏ, ਜੇ ਇਨਸਾਨ ਕੋਸ਼ਿਸ਼ ਕਰੇ ਤਾਂ ਸਭ ਕੁਝ ਹੋ ਸਕਦਾ ਜੀ, ਕੋਈ ਇਹੋ ਜਿਹੀ ਗੱਲ ਨਹੀਂ ਗੀ, ਪਰ ਸਾਨੂੰ ਸੋਚਣਾ ਪੈਣਾ ਗਾ। ਅਸੀਂ ਸਿਰਫ ਪ੍ਰੋਡਕਸ਼ਨ ਪਿੱਛੇ, ਵੱਧ ਪੈਸੇ ਕਮਾਉਣ ਪਿੱਛੇ ਨਾ ਜਾਈਏ। ਜਿਹੜੇ ਸਾਡੇ ਕੁਦਰਤੀ ਸੋਮੇ ਹੈਗੇ, ਸਾਡੀ ਜ਼ਮੀਨ ਹੈਗੀ, ਉਹਦੀ ਸਿਹਤ ਦਾ ਧਿਆਨ ਰੱਖੀਏ, ਜ਼ਮੀਨ ਨੂੰ ਬਚਾਈਏ ਸਾਡੀ ਨੂੰ, ਜਿਹੜਾ ਸਾਡਾ ਕੁਦਰਤੀ ਮੁੱਖ ਸੋਮਾ ਸਾਡਾ ਧਰਤੀ ਹੇਠਲਾ ਪਾਣੀ ਆ ਉਹਨੂੰ ਬਚਾਈਏ। ਜੇ ਸਾਡੇ ਕੁਦਰਤੀ ਸੋਮੇ ਨਾ ਰਹੇ ਤਾਂ ਸਾਡੇ ਕੋਲ ਜ਼ਮੀਨ ਦਾ ਵੀ ਕੀ ਫਾਇਦਾ ਅਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਅਸੀਂ ਕੀ ਦੇਵਾਂਗੇ। ਜੇ ਅਸੀਂ ਬੇਸ਼ੱਕ ਘੱਟ ਦੇ ਦਈਏ, ਪਰ ਜੋ ਆਪਾਂ ਸਾਡੀ ਆਉਣ ਵਾਲੀਆਂ ਜਨਰੇਸ਼ਨ ਉਹਨਾਂ ਨੂੰ ਦੇਣਾ ਗਾ ਸ਼ੁੱਧ ਦੇਈਏ, ਸਾਡਾ ਵਾਤਾਵਰਨ ਸ਼ੁੱਧ ਰੱਖੀਏ, ਉਹਦੇ ਵਿੱਚ ਜਿਹੜਾ ਬਣਦਾ ਯੋਗਦਾਨ ਪਾਈਏ ਅਤੇ ਜਿਹੜਾ ਸਾਡਾ ਪਾਣੀ ਆ ਉਹਨੂੰ ਸ਼ੁੱਧ ਰੱਖੀਏ। ਕੈਮੀਕਲ ਜ਼ਹਿਰਾਂ ਦੀ ਵਰਤੋਂ ਲੋੜ ਅਨੁਸਾਰ ਕਰੀਏ, ਬੇਲੋੜੀਆਂ ਕੈਮੀਕਲ ਜ਼ਹਿਰਾਂ ਜਿਹੜੀਆਂ ਸਾਡੀਆਂ ਉਹ ਵੀ ਸਾਡਾ ਜਿਹੜਾ ਪਾਣੀ ਦਾ ਜਿਹੜੀ ਕੁਆਲਿਟੀ ਆ ਉਹਨੂੰ ਖਰਾਬ ਕਰ ਰਹੀਆਂ ਨੇਗੀਆਂ, ਜਿਹਦੇ ਨਾਲ ਸਾਡੀਆਂ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਲੱਗ ਰਹੀਆਂ ਨੇਗੀਆਂ। ਮਤਲਬ ਇਹਦੇ ਵਿੱਚ ਜਿਹੜਾ ਸਾਡੇ ਕੁਦਰਤੀ ਸੋਮੇ ਜਿਹੜੇ ਬਚਾਉਣੇ ਆ, ਉਹਦੇ ਬਚਾਉਣ ਦੇ ਵਿੱਚ ਸਾਡਾ ਸਾਰਿਆਂ ਦਾ ਬਣਦਾ ਗਾ ਵੀ ਅਸੀਂ ਆਪਣਾ ਬਣਦਾ ਯੋਗਦਾਨ ਪਾਈਏ।
ਬਹੁਤ ਬਹੁਤ ਧੰਨਵਾਦ।
Thank you ਜੀ, thank you.
ਸੋ ਵਧੇਰੀ ਅਪਡੇਟਸ ਜੁੜੇ ਰਹੋ ਮਿੱਟੀ ਦੇ ਨਾਲ।